Radio Punjab Today ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਸਵਰਨ ਸਿੰਘ ਦਾਨੇਵਾਲੀਆ। ਲਗਾਤਾਰ ਅਸੀਂ Punjab ਦੇ ਹਾਲਾਤਾਂ ਦੇ ਉੱਤੇ ਗੱਲਬਾਤ ਕਰ ਰਹੇ ਹਾਂ। Radio Punjab Today ਤੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਸੀਂ ਸਾਡੇ ਨਾਲ ਜੁੜਦੇ ਹੋ। ਸੋ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਅਸੀਂ ਬੇਬਾਕ ਤਰੀਕੇ ਦੇ ਨਾਲ Punjab ਦੇ ਵਿੱਚ ਜਿਸ ਢੰਗ ਦੇ ਨਾਲ ਰਾਜਨੀਤੀ ਹੋ ਰਹੀ ਹੈ, ਜਿਸ ਢੰਗ ਦੇ ਨਾਲ ਲੁੱਟ ਹੋ ਰਹੀ ਹੈ ਜਾਂ ਕਿਸ ਢੰਗ ਦੇ ਨਾਲ ਡਰਾਮੇਬਾਜ਼ੀ ਹੋ ਰਹੀ ਹੈ, ਉਸ ਨੂੰ ਅਸੀਂ ਤੁਹਾਡੇ ਤੱਕ ਪੁੱਜਦਾ ਕਰੀਏ। ਬੇਸ਼ੱਕ ਬੜੀਆਂ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਕਠਿਨਾਈਆਂ ਆਉਂਦੀਆਂ ਨੇ, ਪਰ ਇਹ ਕਠਿਨਾਈਆਂ ਤੁਹਾਡੇ ਹੌਸਲੇ ਦੇਣ ਦੇ ਬਾਵਜੂਦ ਅਸੀਂ ਨਿਕਲ ਜਾਂਦੇ ਹਾਂ, ਕਿਉਂਕਿ ਤੁਸੀਂ ਜੋ ਹੌਸਲਾ ਦਿੰਦੇ ਹੋ ਇਹ ਸਾਡੀ ਤਾਕਤ ਹੁੰਦੀ ਹੈ। ਸੋ ਇਹ ਤਾਕਤ ਤੁਸੀਂ ਸਾਨੂੰ ਦਿੰਦੇ ਰਹੋ ਤੇ ਅਸੀਂ Punjab ਦੇ ਨਾਲ ਖੜੇ ਰਵਾਂਗੇ, ਅਸੀਂ ਕਿਤੇ ਪਿੱਛੇ ਨਹੀਂ ਹਟਾਂਗੇ। ਕੱਲ ਗੱਲ ਕੀਤੀ ਸੀ ਕਿ ਕਿਸ ਢੰਗ ਦੇ ਨਾਲ Punjab ਸਰਕਾਰ ਨੇ ਰਾਹਤ ਫੰਡ ਦੇ ਲਈ ਇੱਕ Punjab ਸਰਕਾਰ ਨੇ ਜਿੱਥੇ ਮੀਂਹ ਦਾ ਪਾਣੀ ਖੜਾ ਹੈ ਉੱਥੇ ਵਾਟਰ ਲੈਵਲ ਜ਼ੀਰੋ ਹੋ ਗਿਆ। ਕਿਸਾਨਾਂ ਦੇ ਬਾਗ ਜਿਹੜੇ ਨੇ ਉਹ ਤਬਾਹ ਹੋ ਗਏ ਨੇ, ਪਸ਼ੂਆਂ ਦੇ ਲਈ ਫਸਲ ਨਹੀਂ, ਆਪਣੇ ਚਾਰਾ ਨਹੀਂ ਹੈ, ਮਕਾਨਾਂ ਦੇ ਵਿੱਚ ਬਾਈ ਜੀ ਗਿੱਠ ਗਿੱਠ ਜਿਹੜੀਆਂ ਤਰੇੜਾਂ ਪੈ ਗਈਆਂ ਨੇ ਤੇ ਲੋਕ ਜਿਸ ਢੰਗ ਦੇ ਨਾਲ ਰਹਿ ਰਹੇ ਨੇ ਉਹ ਦੇਖ ਕੇ ਆਉਣ ਵਾਲਾ ਤੁਹਾਡੀ ਰੂਹ ਕੰਬ ਜਾਏਗੀ। ਅਬੋਹਰ ਤੋਂ ਜਦੋਂ ਤੁਸੀਂ ਗੰਗਾਨਗਰ ਨੂੰ ਵੱਲ ਨੂੰ ਜਾਂਦੇ ਹੋ ਤਾਂ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਸੈਦ ਵਾਲਾ ਪਿੰਡ ਲੰਘੋਗੇ ਤਾਂ ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਮਿਲੇਗਾ। ਨਾ ਇੱਥੇ ਕੋਈ ਦਰਿਆ ਹੈ, ਨਾ ਇੱਥੇ ਕੋਈ ਨਦੀ ਹੈ ਤੇ ਨਾ ਹੀ ਇੱਥੇ ਕੋਈ ਡੈਮ ਹੈ। ਕਾਰਨ ਕੀ ਹੋਇਆ ਕਿ ਇੱਥੋਂ ਲੰਘਦੇ ਸੇਮ ਨਾਲਿਆਂ ਦੀ ਇੱਕ ਤਾਂ ਸਫਾਈ ਨਹੀਂ ਕੀਤੀ ਗਈ, ਪਿੱਛੋਂ ਪਾਣੀ ਆਇਆ, ਸੇਮ ਨਾਲੇ ਓਵਰਫਲੋ ਹੋ ਗਏ ਤੇ ਲੋਕਾਂ ਦੇ ਖੇਤਾਂ 'ਚ ਪਾਣੀ ਵੜ ਗਿਆ। ਰਹੀ ਗੱਲ, ਗੱਲ ਕਰਦੇ ਹਾਂ ਵਰਿਆਮ ਖੇੜਾ, ਢਿੰਗਾਂ ਵਾਲੀ, ਬੀਲਾ ਪੱਟੀ, ਦਲਵੀਰ ਖੇੜਾ, ਕੱਲਰ ਖੇੜਾ, ਦੀਵਾਨ ਖੇੜਾ, ਇਹਨਾਂ ਹਰੀਪੁਰਾ, ਇਹਨਾਂ ਪਿੰਡਾਂ ਦੀ ਖੂਹੀਆਂ ਸਰਵਰ, ਦੌਲਤਪੁਰਾ, ਸੱਪਾਂ ਵਾਲੀ, ਸੈਦ ਵਾਲਾ, ਸੋ ਇਹਨਾਂ ਪਿੰਡਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਪਾਣੀ ਦੀ ਨਿਕਾਸੀ ਦਾ ਸਰਕਾਰ ਨੇ ਇੰਤਜ਼ਾਮ ਹੀ ਨਹੀਂ ਕੀਤਾ, ਕਿਉਂਕਿ ਮੀਂਹ ਦਾ ਪਾਣੀ ਸੀ ਤੇ ਇੱਥੇ ਨਾ ਹੀ ਕੋਈ ਸਰਕਾਰ ਦੀ ਰਾਹਤ ਪਹੁੰਚੀ। ਮੈਂ ਹਿੱਕ ਠੋਕ ਕੇ ਧੰਨਵਾਦ ਕਰਦਾ ਆਸਟ੍ਰੇਲੀਆ ਦੇ NGO care one care ਆਲ, ਜਿਨ੍ਹਾਂ ਨੇ ਇੱਕ ਸਾਨੂੰ ਫੌਗਿੰਗ ਮਸ਼ੀਨ ਭੇਜੀ ਤੇ ਉਹ ਫੌਗਿੰਗ ਮਸ਼ੀਨ ਹੁਣ ਉੱਥੇ ਕੰਮ ਕਰ ਰਹੀ ਹੈ।
ਗੱਲ ਮੈਂ ਕਿਉਂ ਕਰ ਰਿਹਾ, ਇਹ ਸ਼ੇਅਰ ਕਰ ਦਿਓ। ਤੁਸੀਂ ਕਹੋਗੇ ਕਿ ਕਹਾਣੀ ਕਿਉਂ ਪਾਈ ਜਾ ਰਹੀ ਹੈ, ਇਹ ਗੱਲ ਅੱਗੇ ਆਏਗੀ। ਹੁਣ ਕੀ ਹੋ ਰਿਹਾ ਜੀ, ਕਹਿੰਦੇ ਜਦੋਂ ਗੱਲ ਹੁੰਦੀ ਹੈ ਸਰਕਾਰ ਕੋਲੇ ਫੰਡ ਨਹੀਂ ਹੈ, ਸਰਕਾਰ ਕੋਲੇ ਪੈਸਾ ਨਹੀਂ ਹੈ ਦੇਣ ਨੂੰ। ਭਾਈ ਇਹ ਘੱਟੋ ਘੱਟ ਇੱਕ ਰਿਜ਼ਰਵ ਫੰਡ ਹੁੰਦਾ ਜਿਹੜਾ ਮੁੱਖ ਮੰਤਰੀ ਰਾਹਤ ਕੋਸ਼ ਹੁੰਦਾ। ਇਹ ਫੰਡ ਗਿਆ ਕਿੱਥੇ, ਇਹ ਵਰਤਿਆ ਕਿੱਥੇ ਗਿਆ? ਇੱਕ ਬਹੁਤ ਵੱਡਾ ਸਵਾਲ ਮੈਂ ਕਰਦਾ, ਮੇਰੇ ਨਾਲ ਤੁਸੀਂ ਵੀ ਕਰੋਗੇ। ਕੱਲ ਹਰਮਿਲਾਪ ਸਿੰਘ ਹੋਰੀ ਮੇਰੇ ਨਾਲ ਸਟੂਡੀਓ 'ਚ ਆਏ। ਫਜ਼ੂਲ ਖਰਚੀ ਦੀ ਗੱਲ ਕਰੀਏ ਤਾਂ ਤੁਹਾਨੂੰ ਯਾਦ ਹੋਏਗਾ ਫਾਜ਼ਿਲਕਾ ਦੀ ਅਰਨੀ ਵਾਲਾ ਕਸਬਾ ਇੱਕ, ਉੱਥੇ ਇੱਕ ਬਹੁਤ ਵੱਡਾ ਇੱਕ ਫੰਕਸ਼ਨ ਕੀਤਾ ਗਿਆ, ਕੇਜਰੀਵਾਲ ਨੂੰ ਉੱਥੇ ਸੱਦਿਆ ਗਿਆ। ਬੱਸਾਂ ਦੇ ਵਿੱਚ ਮਾਸਟਰ ਲਿਜਾਏ ਗਏ। ਕਹਿੰਦੇ ਜੀ Punjab ਇੱਕ ਅਜਿਹਾ ਸੂਬਾ ਬਣ ਗਿਆ ਜਿੱਥੇ ਸਕੂਲਾਂ ਦੇ ਵਿੱਚ ਕੈਰੀਕੂਲਮ ਜਿਹੜਾ ਹੈ ਉਹ ਨਸ਼ਿਆਂ ਦੇ ਉੱਤੇ ਪੜ੍ਹਾਇਆ ਜਾਏਗਾ, ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਪੜ੍ਹਾਇਆ ਜਾਏਗਾ। ਚੰਗੀ ਗੱਲ ਸੀ, ਚੰਗੀ ਗੱਲ ਵੀ ਹੈ ਕਿ ਘੱਟੋ ਘੱਟ ਇਸ ਸਿਲੇਬਸ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਪਰ ਇਹਦੇ ਪਿੱਛੇ ਜਿਹੜਾ ਇਹ ਪੰਪ ਐਂਡ ਸ਼ੋਅ ਕੀਤਾ ਗਿਆ ਕਿ ਉਹ ਜ਼ਰੂਰੀ ਸੀ? Punjab ਤੁਸੀਂ ਕਰਜ਼ਾ ਲੈ ਕੇ ਚਲਾ ਰਹੇ ਹੋ, ਕਿ ਇਹੋ ਜਿਹੇ ਖਰਚੇ ਕਰਨੇ ਜ਼ਰੂਰੀ ਸੀ? ਕਿੰਨਾ ਖਰਚਾ ਆਇਆ ਮੈਂ ਨਹੀਂ ਕਹਿੰਦਾ, ਇਹ ਹਰਮਿਲਾਪ ਸਿੰਘ ਗਰੇਵਾਲ ਕਹਿੰਦੇ ਨੇ ਕਿ ਇਹਨਾਂ ਕੋਲੇ ਸੋਰਸ ਆਇਆ ਕਿ ਇੱਕ ਬਿੱਲ 5 ਕਰੋੜ ਤੋਂ ਉੱਤੇ ਦਾ ਕੱਲੇ ਟੈਂਟ ਦਾ ਜਿਹੜਾ ਜੀ ਡੀਸੀ ਫਾਜ਼ਿਲਕਾ ਨੂੰ ਪੁੱਜ ਚੁੱਕਾ ਹੈ। ਹੁਣ ਡੀਸੀ ਫਾਜ਼ਿਲਕਾ ਇਸ ਦਾ ਭੁਗਤਾਨ ਕਿਵੇਂ ਕਰੇਗੀ, ਕੀ ਉਹ ਰਾਹਤ ਕਿਹੜੀ ਹੋਏਗੀ, ਕਿਸ ਫੰਡ ਦੇ ਵਿੱਚੋਂ ਇਹ ਬਿੱਲ ਪੇ ਹੋਏਗਾ ਤੇ ਕਿਹੜਾ ਉਹਦੇ ਲਈ ਜਿਹੜਾ ਪੈਸਾ ਕਿੱਥੋਂ ਆਏਗਾ? ਕਿ ਇਹ 5 ਕਰੋੜ ਰੁਪਏ ਦੇ ਨਾਲ ਜੇਕਰ ਆਪਾਂ ਸਕੂਲਾਂ ਦੀ ਗੱਲ ਕਰੀਏ, ਕਿੰਨੇ ਅਧਿਆਪਕਾਂ ਨੂੰ ਤਨਖਾਹ ਮਿਲਦੀ, ਕਿੰਨੀਆਂ ਕਿਤਾਬਾਂ ਵੰਡੀਆਂ ਜਾਂਦੀਆਂ, ਕਿੰਨੇ ਕੰਪਿਊਟਰਾਂ ਦੇ ਉੱਤੇ ਤੁਸੀਂ ਪ੍ਰੈਜੈਂਟੇਸ਼ਨਾਂ ਦਿੰਦੇ, ਬੱਚਿਆਂ ਦੇ ਦਿਮਾਗ 'ਚ ਪਾਉਂਦੇ, ਫਿਲਮਾਂ ਦਿਖਾਉਂਦੇ ਕਿ ਨਸ਼ਾ ਮਾੜੀ ਕਿੰਨੀ ਚੀਜ਼ ਆ। ਪਰ ਇਹ 5 ਕਰੋੜ ਪੰਜਾਬੀ 'ਚ ਸਿੱਧੀ ਕਵਾਂ ਖਾਧਾ ਤੇ ਹੱਗੇ ਵਾਲਾ ਕੰਮ ਹੋ ਗਿਆ। ਇਹ 5 ਕਰੋੜ ਤੋਂ ਉੱਤੇ ਦਾ ਪੈਸਾ ਕੌਣ ਖਾ ਗਿਆ? ਦੱਸਦੇ ਨੇ ਕਿ ਸ਼ਾਮ ਰਾਮ ਨਾਮ ਤਿੰਨ ਬੰਦੇ ਨੇ ਕੇਜਰੀਵਾਲ ਦੇ, ਜਿਹੜੇ ਕਿ 2-3 ਦਿਨ ਪਹਿਲਾਂ ਕੇਜਰੀਵਾਲ ਦੇ ਆਉਣ ਤੋਂ ਉਸੇ ਜ਼ਿਲ੍ਹੇ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਦੇ ਉੱਤੇ ਪ੍ਰਭਾਵ ਪਾਉਂਦੇ ਨੇ ਕਿ ਜਨਾਬ ਦਿੱਲੀ ਕੇ ਮਹਾਰਾਜਾ ਆ ਰਹੇ ਹੈ, ਪਧਾਰ ਰਹੇ ਹੈ, ਇਹਨਾਂ ਦਾ ਇੰਤਜ਼ਾਮ ਇਸ ਤਰ੍ਹਾਂ ਕਰਨਾ, ਕਿਉਂਕਿ ਨਾਲ ਇੱਕ ਸਾਡੇ Punjab ਦੇ ਮਹਾਰਾਜਾ ਸਾਹਿਬ ਵੀ ਆ ਰਹੇ ਨੇ। ਕਹਿੰਦੇ ਨੇ ਕਿ ਜਿਹੜਾ 50,000 ਤੋਂ 70,000 ਰੁਪਏ ਦੇ ਵਿੱਚ ਸਾਊਂਡ ਸਿਸਟਮ ਲੱਗਦਾ, ਇੱਕ ਸੰਗਰੂਰ ਦੀ ਫਰਮ ਉਹਦਾ 1.5 ਲੱਖ ਰੁਪਇਆ ਲੈਂਦੀ ਹੈ, ਕਿਉਂਕਿ ਕਹਿੰਦੇ ਜੀ ਇਹਦੀ ਆਵਾਜ਼ ਜਨਾਬੇ ਵਾਲਾ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਨੂੰ ਚੰਗੀ ਨਹੀਂ ਲੱਗਦੀ, ਤੇ ਜੇਕਰ ਕਹਿੰਦੇ ਤੁਸੀਂ ਹੋਰ ਕਿਸੇ ਦਾ ਲਾ ਲਿਆ ਤੇ ਆਵਾਜ਼ ਦੇ ਵਿੱਚ ਜੇ ਤੇ ਸਿਰ ਟੂੰ ਟਾਂ ਜਾਂ ਸੀਟੀ ਵੱਜ ਗਈ ਤੇ ਫਿਰ ਕੇਜਰੀਵਾਲ ਸਾਹਿਬ, ਡੀਸੀ ਸਾਹਿਬ ਤੁਹਾਡੀ ਸੀਟੀ ਵਜਾ ਦੇਣਗੇ। ਸੋ ਇਹ ਸੀਟੀ ਵੱਜਣ ਤੋਂ ਪਹਿਲਾਂ ਤੁਸੀਂ ਸਾਊਂਡ ਸਿਸਟਮ ਜਿਹੜਾ ਇਹ ਸੰਗਰੂਰ ਵਾਲੇ ਬਾਈਆਂ ਦਾ ਲਵਾਉਣਾ ਹੈ। ਤੇ ਕਹਿੰਦੇ ਸੰਗਰੂਰ ਵਾਲਾ ਜਿਹੜਾ ਬਾਈ ਹੈ, ਕਹਿੰਦੇ ਉਹਦੀਆਂ ਇੱਕ ਫਿਲਮੀ ਐਕਟਰਨੀ ਹੈ ਜਿਹੜੀ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੀ ਨੂੰਹ ਬਣੀ ਹੈ, ਉੱਥੋਂ ਤੱਕ ਤਾਰਾਂ ਜੁੜੀਆਂ ਹੋਈਆਂ ਨੇ। ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਇਹ ਪੈਸਾ ਕਿਵੇਂ ਤੇ ਕਿੱਧਰ ਕਿਵੇਂ ਜਾ ਰਿਹਾ।
ਹੁਣ ਆਉਣੇ ਆ ਆਪਾਂ ਮੁੱਦੇ ਤੇ, ਗੱਲ ਕਰਦੇ ਆ ਮੁੱਦੇ ਦੀ। Punjab ਦੇ ਵਿੱਚ ਇੱਕ ਡਰਾਮਾ, ਸਵੇਰੇ ਤਿਆਰ ਹੋ ਜਾਂਦੇ ਨੇ ਮੇਰੇ ਵਾਂਗੂ ਮਾਈਕ ਲੀਡਰ ਟੰਗ ਲੈਂਦੇ ਨੇ ਤੇ ਤੁਰ ਪੈਂਦੇ ਨੇ, ਕਿਉਂਕਿ ਹੁਣ ਸਾਰੇ ਤੁਸੀਂ ਸਮਝਦਾਰ ਹੋ, ਜੇਕਰ ਕੈਮਰੇ ਦੀ ਐਂਬੀਐਂਸ ਤੇ ਗੱਲ ਕਰੀਏ ਤਾਂ ਕੈਮਰਾਮੈਨ ਦੀ ਆਵਾਜ਼ ਵੱਧ ਆਉਂਦੀ ਹੈ ਤੇ ਜਿਹੜਾ ਸਾਡਾ ਜਨਾਬੇ ਵਾਲਾ ਜਾਂ ਜਨਾਬੇ ਵਾਲੀ ਹੁੰਦੀ ਹੈ ਉਹਦੀ ਆਵਾਜ਼ ਨਹੀਂ ਆਉਂਦੀ। ਡਰਾਮੇ ਹੁੰਦੇ ਨੇ, ਪੈਂਟਾਂ ਲਵੇੜੀਆਂ ਜਾਂਦੀਆਂ ਨੇ, ਪਜਾਮੇ ਲਵੇੜੇ ਜਾਂਦੇ ਨੇ, ਢਿੱਡ ਦੇ ਉੱਤੇ ਗਾਰਾ ਮਲਿਆ ਜਾਂਦਾ ਹੈ। ਇਹ ਅੱਜ ਤੋਂ ਪਹਿਲਾਂ ਤੁਸੀਂ ਕਿੱਥੇ ਸੀ? ਇਹ ਗਾਰਾ ਮਲਣ ਦੀ ਲੋੜ ਨਾ ਪੈਂਦੀ। ਜਿਵੇਂ ਦੁਲਟ ਸਾਹਿਬ ਨੇ ਕਿਹਾ ਕੱਲ, ਸਾਬਕਾ ਚੀਫ ਇੰਜੀਨੀਅਰ Punjab ਅਮਰਜੀਤ ਸਿੰਘ ਦੁਲਟ ਨੇ ਮੇਰੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਸਾਰਾ ਡਿਜ਼ਾਸਟਰ ਇੱਕ ਮੈਨ ਬਲੰਡਰ ਆ, ਇੰਜੀਨੀਅਰਿੰਗ ਬਲੰਡਰ ਹੈ, ਇਹਨਾਂ ਨੇ ਧਿਆਨ ਨਹੀਂ ਦਿੱਤਾ, ਇਹ ਨਹੀਂ ਸੀ ਹੋਣਾ। ਕਹਿੰਦੇ ਰੱਬ ਅੱਗੇ ਮਿਹਰ ਕਰੋ, ਅਰਦਾਸ ਕਰੋ ਕਿ ਅੱਗੇ ਵੀ ਬਚ ਜਾਈਏ। ਜਿਸ ਢੰਗ ਦੇ ਨਾਲ ਬਿਆਸ ਵਾਲਾ ਪੌਂਗ ਡੈਮ ਉੱਤੋਂ ਤੱਕ ਚੜਿਆ ਹੋਇਆ ਹੈ, ਕੋਈ ਕਹਿੰਦੇ ਸੁੱਖ ਦਾ ਸੁਨੇਹਾ ਨਹੀਂ ਹੈ, ਪਰ ਕਰੀਏ ਕੀ, ਸਾਨੂੰ ਤਾਂ ਡਰਾਮੇ ਸੁਝਦੇ ਨੇ। ਹੁਣ ਡਰਾਮਿਆਂ ਦੀ ਗੱਲ ਸੁਣ ਲਓ। ਕੱਲ ਜਨਾਬ ਭਗਵੰਤ ਮਾਨ ਹੋਰੀ ਗਏ, ਤੁਹਾਨੂੰ ਯਾਦ ਹੋਏਗਾ ਇੱਕ ਵਾਰੀ ਜਦੋਂ ਸਾਡੇ ਨੌਜਵਾਨ ਬਾਹਰ ਕਿਤੇ ਫੜੇ ਗਏ ਸੀਗੇ ਤੇ ਬਾਈ ਜੀ ਹੋਰੀ ਸਾਡੇ ਐਮਪੀ ਹੁੰਦੇ ਸੀਗੇ ਤੇ ਇੱਕ ਪੱਤਰਕਾਰ ਦੀ ਗੱਡੀ ਦੀ ਪਿਛਲੀ ਸੀਟ ਤੇ ਛਾਲ ਮਾਰ ਕੇ ਵੜ ਗਏ ਤੇ ਰੋਣ ਲੱਗ ਪਏ, ਦੁਹੱਥੀਆਂ ਮਾਰਨ ਲੱਗ ਪਏ, ਤੇ ਉਹ ਵੀਡੀਓ ਅੱਜ ਵੀ ਬੜੀ ਚੱਲ ਰਹੀ ਹੈ। ਪਰ ਕੱਲ ਵੀ ਜਨਾਬ ਹੋਰੀ ਰੋਏ ਨੇ। ਪਰ ਪੱਤਰਕਾਰਾਂ ਦੀ ਅੱਖ ਬਹੁਤ ਭੈੜੀ ਅੱਖ ਹੁੰਦੀ ਹੈ। ਉਹ ਬੀਬੀ ਜਿਹਦੀ ਕਰੋੜਪਤੀ, ਫਿਰੋਜ਼ਪੁਰ ਦੀ ਰਹਿਣ ਵਾਲੀ, ਆਮ ਆਦਮੀ ਪਾਰਟੀ ਦੀ ਵਰਕਰ, ਚੰਗਾ ਤਿਆਰ ਬਿਆਰ ਹੋ ਕੇ ਸੋਹਣਾ ਗਹਿਣਾ ਗੱਟਾ ਪਾ ਕੇ ਇੱਕ ਗਰੀਬੜੀ ਬਣੀ ਤੇ ਬਾਈ ਜੀ ਹੋਰੀ ਉਹਦੇ ਗਲ ਲੱਗ ਕੇ ਧਾਹਾਂ ਮਾਰ ਕੇ ਰੋਏ, ਧਾਹਾਂ ਮਾਰੀਆਂ ਵੀ Punjab ਦੇ ਮੇਰਾ ਦੁੱਖ ਝੱਲਿਆ ਨਹੀਂ ਜਾਂਦਾ। ਉਹ ਭਰਾਵਾ ਸੱਚੀ ਗੱਲ ਹੈ, ਜੇ ਤੇਰੇ ਤੋਂ ਦੁੱਖ ਝੱਲਿਆ ਨਾ ਜਾਂਦਾ ਹੋਵੇ, ਤੇਰੇ ਸੱਚੀ ਤੂੰ ਦੁੱਖ ਨਾ ਝੱਲ ਸਕੇ ਤੇ ਸੱਚੀ ਮੁੱਚੀ ਦੁਹੱਥੜੀਆਂ ਮਾਰੇ, ਤੇਰੇ ਪੈਰਾਂ ਥੱਲੇ ਅਸੀਂ ਆਪਣੀਆਂ ਤਲੀਆਂ ਦੇਵਾਂਗੇ। ਪਰ ਹੋਇਆ ਕੀ, ਡਰਾਮਾ ਬਾਹਰ ਆ ਗਿਆ। ਉੱਥੋਂ ਚੱਲੇ ਬਾਈ ਜੀ ਨੇ ਇੱਕ ਰੋਟੀ ਡੂਨੇ ਦੇ ਵਿੱਚ ਦਾਲ ਪਵਾਈ, ਭੁੰਜੇ ਬੈਠੇ, ਰੋਟੀ ਛਕੀ। ਮੈਂ ਰੋਟੀ ਕਵਾਂਗਾ, ਪ੍ਰਸ਼ਾਦਾ ਨਹੀਂ ਕਵਾਂਗਾ ਇੱਥੇ। ਛਕ ਕੇ ਫੋਟੋਆਂ ਪਾਈਆਂ, ਆਲੇ ਦੁਆਲੇ ਸਿਕਿਉਰਿਟੀ ਵਾਲੇ ਆ, ਵਿਚਾਲੇ ਬਾਈ ਜੀ ਹੋਰੀ ਭੁੰਜੇ ਬੈਠੇ ਨੇ। ਸ਼ੁਕਰ ਹੈ ਸ਼ਾਇਦ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਤਾਂ Punjab ਦੇ ਪੁੱਤ ਹੋ, ਮਹਿੰਦਰ ਮਾਸਟਰ ਦੇ ਬੇਟੇ ਹੋ, ਜਿਹੜਾ ਇੱਕ ਸਧਾਰਨ ਮਾਸਟਰ ਸੀਗਾ ਪਿੰਡ ਸਤੌਜ ਦਾ, ਤੇ ਉਸ ਦੀ ਜਿਹੜੀ ਕਮਾਈ ਦੇ ਵਿੱਚੋਂ ਤੁਸੀਂ ਪੜ੍ਹ ਕੇ ਇੱਥੇ ਪਹੁੰਚੇ ਹੋ। ਪਰ ਜਨਾਬ ਆ ਕੁਛ ਹੋਰ ਬੋਲਦਾ, ਆ ਕੀ ਬੋਲ ਰਿਹਾ ਹੈ, ਆ ਦੇਖ ਲਓ ਆ ਕੀ ਬੋਲ ਰਿਹਾ ਹੈ। ਇਹ ਬੋਲ ਰਿਹਾ ਜੀ ਦਫ਼ਤਰ ਡਿਪਟੀ ਕਮਿਸ਼ਨਰ ਲੁਧਿਆਣਾ ਦੀ ਚਿੱਠੀ ਕੀ ਬੋਲ ਰਹੀ ਹੈ, ਦੇਖੋ ਇਹ ਕਦੋਂ ਦੀ ਹੈ, ਕੋਈ ਬਾਹਲੀ ਪੁਰਾਣੀ ਨਹੀਂ, ਕੱਲ 2/9/95 ਦੀ ਸ਼ਾਮ ਦੀ ਡਿਊਟੀ ਹੈ। ਕੀ ਲਿਖਿਆ ਜਾਂਦਾ ਹੈ?
ਹੋਟਲ ਹਯਾਤ ਵਿਖੇ ਡਿਊਟੀ ਮੈਜਿਸਟ੍ਰੇਟ ਲਾਉਣ ਬਾਰੇ। ਹੋਟਲ ਹਯਾਤ ਲੁਧਿਆਣੇ ਦਾ ਇੱਕ ਸਵੀਟ ਜਿਹੜਾ ਉੱਥੇ ਕਿੰਨੇ ਦਾ ਹੋਊਗਾ? ਕਹਿੰਦੇ ਸਵੀਟ ਜਿਹੜਾ 2-2.5 ਕਮਰਿਆਂ ਦਾ ਹੁੰਦਾ, ਇੱਕ ਬੈੱਡਰੂਮ ਅੱਡ ਹੁੰਦਾ, ਉਹਦੇ ਵਿੱਚ ਬਾਥਰੂਮ ਅੱਡ ਹੁੰਦਾ, ਇੱਕ ਡਰਾਇੰਗ ਰੂਮ ਹੁੰਦਾ, ਇੱਕ ਡਾਈਨਿੰਗ ਰੂਮ ਹੁੰਦਾ, ਕੀ ਕੁਛ ਹੁੰਦਾ। ਕਹਿੰਦੇ ਜਨਾਬ ਹੋਰੀ ਹੋਟਲ ਹਯਾਤ ਦੇ ਵਿੱਚ ਸ਼ਾਮ ਨੂੰ ਭੁੰਜੇ ਬਹਿ ਕੇ ਰੋਟੀ ਖਾ ਕੇ ਫਿਰੋਜ਼ਪੁਰ ਦੁਹੱਤੜੀਆਂ ਮਾਰ ਕੇ ਉੱਥੇ ਪੰਜਾਬੀਆਂ ਦਾ ਜਿਹੜਾ ਸਾਰੇ ਦਿਨ ਦਾ ਦਰਦ ਇਕੱਠਾ ਕੀਤਾ ਸੀ, ਉਸ ਦਰਦ ਨੂੰ ਮਿਟਾਉਣ ਦੇ ਲਈ ਬਾਈ ਜੀ ਹੋਰੀ ਮਖਮਲੀ ਗੱਦਿਆਂ ਦੇ ਉੱਤੇ ਸੁੱਤੇ ਨੇ। ਡਿਊਟੀ ਲਾਈ ਗਈ ਮੈਜਿਸਟ੍ਰੇਟ ਦੀ। ਕਹਿੰਦੇ ਨੇ ਸ਼੍ਰੀ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ Punjab ਦੀ ਫੇਰੀ ਦੌਰਾਨ ਹੋਟਲ ਹਯਾਤ ਵਿਖੇ ਸਟੇ ਕੀਤੀ ਜਾਣੀ ਹੈ। ਇਸ ਲਈ ਮਿਤੀ 2/9/25 ਨੂੰ ਅਗਲੇ ਹੁਕਮਾਂ ਤੱਕ ਹੋਟਲ ਹਯਾਤ ਵਿਖੇ ਬਤੌਰ ਡਿਊਟੀ ਮੈਜਿਸਟ੍ਰੇਟ ਨਿਯੁਕਤ ਕੀਤਾ ਜਾਂਦਾ ਹੈ। ਕਿਹਨੂੰ? ਸਬ ਰਜਿਸਟਰਾਰ ਪੱਛਮੀ 1, ਪੂਰਬੀ 1 ਤੇ ਕੇਂਦਰੀ ਤੇ ਸਾਹਨੇਵਾਲ। ਕਿੰਨੇ ਬੰਦੇ ਲਾਤੇ ਜੀ? ਪਿੰਡ ਹੜ੍ਹ ਆਏ ਨੇ, ਕਿੰਨੇ ਤਹਿਸੀਲਦਾਰ ਲਾਤੇ? 1 ਲੁਧਿਆਣਾ ਪੱਛਮੀ 1, ਪੂਰਬੀ 1 2, ਕੇਂਦਰੀ 3, ਸਾਹਨੇਵਾਲ 4। 4 ਤਹਿਸੀਲਦਾਰ ਡਿਊਟੀ ਮੈਜਿਸਟ੍ਰੇਟ ਲਾਤੇ। ਹੁਣ ਅੱਗੇ ਸੁਣ ਲਓ, ਕਹਿੰਦੇ ਬਤੌਰ ਡਿਊਟੀ ਮੈਜਿਸਟ੍ਰੇਟ ਨਿਯੁਕਤ ਕੀਤਾ ਜਾਂਦਾ ਤੇ ਹਦਾਇਤ ਕੀਤੀ ਜਾਂਦੀ ਹੈ ਉਕਤ ਸਬੰਧ ਵਿੱਚ ਆਪਣੇ ਪੱਧਰ ਤੇ ਲੋੜੀਂਦੇ ਪ੍ਰਬੰਧ ਕਰਨ ਦੀ ਖੇਚਲ ਕੀਤੀ ਜਾਵੇ। ਇਹ ਲੋੜੀਂਦੇ ਪ੍ਰਬੰਧ ਕੀ ਹੁੰਦੇ ਆ, ਤੁਸੀਂ ਦੱਸ ਦਿਓ। ਇਸ ਹੋਟਲ ਦਾ ਬਿੱਲ ਕਿਹਨੇ ਦਿੱਤਾ? ਇੱਕ ਬਹੁਤ ਵੱਡਾ ਵਿਸ਼ਾ ਹੈ, ਕੋਈ 2-4 5 ਹਜ਼ਾਰ ਦਾ ਕਮਰਾ ਨਹੀਂ ਹੈ ਇਹ। ਹੁਣ ਕਮਰਾ ਤਾਂ ਹਯਾਤ ਵਾਲੇ, ਮੈਂ ਤਾਂ ਕਿਤੇ ਰਿਹਾ ਨਹੀਂ, ਤੁਸੀਂ ਦੱਸ ਦਿਓ ਕਿ ਹਯਾਤ ਦੇ ਵਿੱਚ ਇੱਕ ਸਵੀਟ ਜਿਹੜਾ ਉਹ ਕਿੰਨੇ ਦਾ ਹੁੰਦਾ ਹੈ? ਕਿਹਨੇ ਪੈਸਾ ਦਿੱਤਾ ਇਸ ਇਮਾਨਦਾਰ ਸਰਕਾਰ ਦੇ ਰਹਿਣ ਦੇ ਲਈ, ਇਮਾਨਦਾਰ ਮੁੱਖ ਮੰਤਰੀ ਦੇ ਰਹਿਣ ਦੇ ਲਈ? ਕਿਉਂਕਿ ਜੇ ਗੱਲਾਂ ਕਰੀਏ ਤਾਂ ਬਠਿੰਡੇ ਦੇ ਵਿੱਚ ਸੈਪਲ ਹੋਟਲ, ਜਿੰਨੇ ਦੌਰੇ ਕੱਢ ਲਓ, ਮੁੱਖ ਮੰਤਰੀ ਸਾਹਿਬ ਕਿਤੇ ਵੀ ਸਰਕਾਰੀ ਸਰਕਟ ਹਾਊਸ ਦੇ ਵਿੱਚ ਨਹੀਂ ਰੁਕੇ। ਇਸੇ ਹੋਟਲ ਦੇ ਨਾਲ ਲੁਧਿਆਣਾ ਦਾ ਸਰਕਟ ਹਾਊਸ ਹੈ, ਮੁੱਖ ਮੰਤਰੀ ਉੱਥੇ ਵੀ ਰੁਕਦੇ ਰਹੇ ਨੇ, ਪਰ ਨਹੀਂ, ਕਿਉਂਕਿ ਟ੍ਰੈਂਡ ਬਦਲ ਗਿਆ। ਟ੍ਰੈਂਡ ਕੀ ਬਦਲਿਆ? ਨਾ ਤਾਂ ਕੈਪਟਨ ਅਮਰਿੰਦਰ ਸਿੰਘ ਰੁਕਿਆ, ਨਾ ਕਿਤੇ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਰੁਕਿਆ ਤੇ ਨਾ ਹੁਣ ਸਾਡੇ ਸਤੌਜ ਵਾਲੇ ਭਗਵੰਤ ਮਾਨ ਰੁਕੇ, ਕਿਉਂਕਿ ਨਹੀਂ, ਹੁਣ ਇਹ ਆਮ ਘਰ ਦੇ ਨਹੀਂ, Punjab ਦੇ ਮੁੱਖ ਮੰਤਰੀ ਨੇ, Punjab ਦੇ ਰਾਜੇ ਨੇ, ਮਹਾਰਾਜੇ ਨੇ, ਇਹ ਹੋਟਲਾਂ ਦੇ ਵਿੱਚ ਰੁਕਦੇ ਨੇ। ਤੇ ਮੰਗ ਕੀ ਰਹੇ ਨੇ? ਚੰਦਾ। ਕਿ Punjab ਸਰਕਾਰ ਕੋਲੇ ਪੈਸਾ ਹੈ ਨਹੀਂ, ਤੁਸੀਂ ਚੰਦਾ ਦੇ ਦਿਓ। ਜਨਾਬੇ ਆਲਾ, ਹੋਟਲ ਦੇ ਇੱਕ ਰਾਤ ਦੇ ਕਿਰਾਏ ਤੇ ਤੁਹਾਡੀ ਇੱਕ ਰਾਤ ਦੀ ਰੋਟੀ ਦੇ ਨਾਲ ਇੱਕ ਪਿੰਡ ਦੇ ਵਿੱਚ ਕਿੰਨੇ ਜਣਿਆਂ ਨੂੰ ਰਿਲੀਫ ਮਿਲ ਸਕਦੀ ਹੈ, ਹਿਸਾਬ ਕਿਤਾਬ ਲਾ ਲਓ। ਫਿਰ ਕਹਿੰਦੇ ਆ ਕਿ ਪੱਤਰਕਾਰ ਬੋਲਦੇ ਆ, ਫਿਰ ਕਹਿੰਦੇ ਆ ਕਿ ਸਾਡੀਆਂ ਜਿਹੜੀਆਂ ਮੁਰਦਿਆਂ ਦੇ ਜਾਂ ਸਿਵੇ ਫਰੋਲਦੇ ਆ, ਫਿਰ ਕਹਿੰਦੇ ਆ ਕਿ ਇਹਨਾਂ ਨੂੰ ਕਿਸੇ ਨੇ ਕੁਝ ਕਿਹਾ ਹੋਣਾ, ਇਹ ਤਾਂ ਸਰਕਾਰਾਂ ਦੇ ਉਲਟ ਹੀ ਬੋਲਦੇ ਆ। ਬਿਲਕੁਲ ਅਸੀਂ ਸਰਕਾਰਾਂ ਦੇ ਉਲਟ ਬੋਲਦੇ ਆ, ਕਿਉਂਕਿ ਸਰਕਾਰਾਂ ਦਾ ਕੰਮ ਇਹ ਨਹੀਂ ਹੈ ਕਿ ਤੁਸੀਂ ਡਰਾਮੇਬਾਜ਼ੀਆਂ ਕਰੋ, ਤੁਸੀਂ ਫਿਲਮਾਂ ਬਣਾਓ, ਲੋਕਾਂ ਨੂੰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬੇਵਕੂਫ ਬਣਾਓ। ਇਹ ਸਰਕਾਰਾਂ ਦਾ ਕੰਮ ਨਹੀਂ ਹੈ। ਸਰਕਾਰਾਂ ਦਾ ਕੰਮ ਹਕੀਕਤ ਤੱਕ ਹੈ। ਇੰਨੇ ਰੁਪਈਆਂ ਦੇ ਨਾਲ ਸ਼ਾਇਦ ਇੱਕ ਸੇਮ ਨਾਲਾ 8-10 ਕਿਲੋਮੀਟਰ ਵੀ ਸਾਫ਼ ਹੋ ਜਾਂਦਾ। ਤੁਹਾਨੂੰ ਪਤਾ Punjab ਦੇ ਵਿੱਚ ਹੁਣ ਸਥਿਤੀ ਕੀ ਹੈ?
ਨਦੀਆਂ ਦਰਿਆਵਾਂ ਦੇ ਹੜ੍ਹਾਂ ਤੋਂ ਬਿਨਾਂ ਜਿਹੜੇ ਮੀਂਹਾਂ ਦੇ ਪਾਣੀ ਡਰੇਨਾਂ 'ਚ ਪੈ ਰਹੇ ਨੇ ਸੁੱਕੇ ਥਾਵਾਂ ਦੇ ਉੱਤੇ, ਉਹ ਤਬਾਹੀ ਮਚਾ ਰਹੇ ਨੇ। ਸਾਰੀਆਂ ਡਰੇਨਾਂ ਓਵਰਫਲੋ ਹੋ ਰਹੀਆਂ ਨੇ, ਡਰੇਨਾਂ ਦੀ ਸਫਾਈ ਨਹੀਂ ਹੋ ਰਹੀ। ਇੱਕ ਇੱਕ ਮਸ਼ੀਨ ਜਿਹੜੀ ਆ ਕਿਤੇ ਲੱਗੀ ਹੈ, ਦਿਖਾਉਣ ਨੂੰ ਲੱਗੀ ਹੈ। ਕਹਿੰਦੇ ਆ ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ। ਹੁਣ ਚੱਲਦੇ ਪਾਣੀਆਂ ਦੇ ਵਿੱਚ ਤਾਂ ਉੱਤੋਂ ਹਰੀ ਬੂਟੀ ਲਹੂਗੀ, ਹੇਠੋਂ ਸਫਾਈ ਨਹੀਂ ਹੋਣੀ। ਹੁਣ ਇਹ Punjab ਦੇ ਕਿੰਨੇ ਸਕੇ ਨੇ, ਇਹ ਤੁਸੀਂ ਅੰਦਾਜ਼ਾ ਲਾ ਲਓ। ਅਸੀਂ ਤਾਂ ਤੁਹਾਨੂੰ ਦੱਸ ਸਕਦੇ ਹਾਂ। ਆਹ ਚਿੱਠੀ ਮੇਰੇ ਕੋਲੇ ਆਈ ਹੈ ਤੇ ਅੱਜ ਜਨਾਬ ਹੋਰਾਂ ਨੇ ਜਾਣਾ ਸੰਗਰੂਰ ਜਾ ਰਹੇ ਨੇ, ਰਾਹ 'ਚ ਹੋਣਗੇ, ਉਹਦਾ ਵੀ ਮੇਰੇ ਕੋਲੇ ਟੂਰ ਪ੍ਰੋਗਰਾਮ ਆ ਗਿਆ। ਤੇ ਭਾਈ ਸਾਹਿਬ ਹੁਣ ਦੱਸੋ ਕੌਣ ਮਾੜਾ, ਕੌਣ ਚੰਗਾ, ਕੌਣ Punjab ਦਾ, ਕੌਣ ਨਹੀਂ, ਇਹਦਾ ਤੁਸੀਂ ਹਿਸਾਬ ਲਾ ਲਿਓ। ਅਸੀਂ ਤਾਂ ਦੱਸਣ ਵਾਲੇ ਹਾਂ, ਅਸੀਂ ਤਾਂ ਕੂਕਰ ਆਂ, ਅਸੀਂ ਤਾਂ ਬੋਲਣਾ Punjab ਦੇ ਕੂਕਰ ਆਂ ਅਸੀਂ ਤਾਂ ਤੁਹਾਡੀ ਆਵਾਜ਼ ਬਣੇ ਆਂ, ਅਸੀਂ ਤਾਂ ਵਾਚ ਡੌਗ ਆਂ। ਜੋ ਸਾਡੇ ਤੋਂ ਹੁੰਦਾ ਅਸੀਂ ਕਰਦੇ ਆਂ। ਤੁਸੀਂ ਸਾਨੂੰ ਇੰਨਾ ਹੀ ਸਾਥ ਦਿੰਦੇ ਰਹੋ, ਸਾਡਾ ਹੌਸਲਾ ਵਧਾਉਂਦੇ ਰਹੋ, ਇਸ ਗੱਲਬਾਤ ਨੂੰ ਵੱਧ ਤੋਂ ਵੱਧ ਪਹੁੰਚਾਉਂਦੇ ਰਹੋ ਤੇ comment ਕਰਦੇ ਰਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ।